ਸੋਸ਼ਲ ਮੀਡੀਆ ਪਲੇਟਫਾਰਮ ਤੇ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਐਕਟਿਵ ਨੇ ਔਰ ਚਾਹੁੰਦੇ ਨੇ ਕਿ ਉਹਨਾਂ ਨੂੰ ਜਲਦੀ ਨੇਮ ਔਰ ਫੇਮ ਮਿਲੇ।
ਤਾਂ ਇੱਕ ਇਨਫਲੂਐਂਸਰ ਦਾ ਜਿਹੜਾ ਨਸ਼ਾ ਹੈ ਨਾ, ਉਹ ਮੈਨੂੰ ਲੱਗਦਾ ਬਹੁਤ ਹੀ ਖਰਾਬ ਵੀ ਹੈ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਕਿ ਸਾਡਾ ਫਿਊਚਰ, ਸਾਡਾ ਕਰੀਅਰ ਸਿਰਫ ਇੱਕ ਵੀਡੀਓ ਦੇ ਉੱਤੇ ਬੇਸਡ ਹੈ। ਪਰ ਕੁਝ ਇਹੋ ਜਿਹੇ ਲੋਕ ਜੋ ਕਿ ਆਪਣੇ ਆਪ ਨੂੰ ਫਿਲਮੀ ਸਿਤਾਰੇ ਸਮਝਦੇ ਨੇ, ਆਪਣੀ ਸਟਾਰਟਿੰਗ ਜਿਹੜੀ ਹੈ, ਆਪਣੀ ਜਰਨੀ ਜਿਹੜੀ ਹੈ, ਸ਼ੁਰੂਆਤੀ ਤੌਰ ਤੇ ਜੈਂਡਰ ਬਦਲ ਕੇ ਕਰਨਾ ਸ਼ੁਰੂ ਕਰ ਦਿੰਦੇ ਨੇ। ਅਗਰ ਇੱਕ ਹੋਏਗਾ ਵੀ ਰੀਅਲ, ਤਾਂ ਉਹਨੂੰ ਦੇਖ ਕੇ ਦਸ ਨਾਲ ਜਾਣੇ ਖੜ ਜਾਂਦੇ ਆ ਕਿ ਜੇ ਇਹ ਫੇਮਸ ਹੋ ਸਕਦਾ ਤੇ ਅਸੀਂ ਆਪਣੇ ਮੂੰਹ ਤੇ ਮੇਕਅਪ ਲਗਾ ਕੇ ਜਾਂ ਆਪਣਾ ਡਰੈਸ ਅਪ ਉੱਦਾਂ ਦਾ ਰੱਖ ਕੇ, ਕੁੜੀਆਂ ਵਾਂਗੂ ਸ਼ਿੰਗਾਰ ਕਰਕੇ ਕਿਵੇਂ ਨਹੀਂ ਫੇਮਸ ਹੋ ਸਕਦੇ?
ਸਾਡੇ ਸਮਾਜ ਦੇ ਵਿੱਚ ਪਹਿਲਾਂ ਵੀ ਅਜਿਹੇ ਕਰੈਕਟਰ ਹੁੰਦੇ ਸਨ, ਪਰ ਉਹਨਾਂ ਕੋਲ ਕੋਈ ਅਜਿਹਾ ਪਲੇਟਫਾਰਮ ਨਹੀਂ ਸੀ। ਮੁੰਡੇ ਜਿਹੜੇ ਨੇ ਕੁੜੀਆਂ ਦੇ ਕੱਪੜੇ ਪਾ ਕੇ ਕੁਝ ਚੀਜ਼ਾਂ ਪੇਸ਼ ਕਰਦੇ ਸਨ।
ਇੱਕ ਲੜਕਾ ਹੈ Aman Bhatia, ਜੋ ਕਿ ਮੇਕਅਪ ਦਾ ਬਹੁਤ ਸ਼ੌਕੀਨ ਹੈ, ਮੇਕਅਪ ਕਰਦਾ, ਮੇਕਅਪ ਆਰਟਿਸਟ ਹੈ, ਔਰ ਉਸੇ ਤਰੀਕੇ ਦੇ ਨਾਲ ਉਹਨੇ ਸੋਸ਼ਲ ਮੀਡੀਆ ਤੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਇੱਕ ਸਰਦਾਰ ਹੈ ਉਹ, ਇੱਕ ਤਾਂ ਉਹਨੇ ਸਿਰ ਤੇ ਪਟਕਾ ਆਪਣਾ ਬੰਨਿਆ ਹੁੰਦਾ ਹੈ ਤੇ ਉਸ ਤਰੀਕੇ ਨਾਲ ਆਪਣੇ ਆਪ ਨੂੰ ਪੇਸ਼ ਕਰਦਾ ਹੈ, ਤੇ ਕੁਝ ਆਪਣੇ ਸਿੱਖ ਕਮਿਊਨਿਟੀ ਦੇ ਲੋਕ ਵੀ ਜਿਹੜੇ ਨੇ, ਉਹ ਵੀ ਸ਼ਾਇਦ ਉਸ ਤੇ ਇਤਰਾਜ਼ ਕਰਦੇ ਨੇ ਕਿ ਇੱਕ ਸਰਦਾਰ ਹੋਣ ਦੇ ਨਾਲ ਤੂੰ ਸਾਨੂੰ ਸ਼ਰਮ ਦੇ ਨਾਲ ਸਾਡਾ ਮੂੰਹ ਨੀਚੇ ਹੁੰਦਾ ਵੀ ਤੂੰ ਇਹ ਕੰਮਾਂ 'ਚ ਲੱਗਿਆ ਹੋਇਆ ਹੈ।
ਜਾਂ ਤਾਂ ਉਹ ਪੂਰਨ ਤੌਰ ਤੇ ਕੁੜੀ ਬਣ ਕੇ ਆਪਣੇ ਆਪ ਨੂੰ ਪੇਸ਼ ਕਰੇ ਜਾਂ ਉਹ ਪੂਰਨ ਤੌਰ ਤੇ ਮੁੰਡਾ ਬਣੇ।
ਬਿਲਕੁਲ।
ਉਹ ਜਿਹੜਾ ਵਿੱਚ ਵਿਚਾਲੇ ਵਾਲਾ ਕੰਮ ਆ, ਉਹ ਗਲਤ ਹੈ।
ਹੂੰ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਜਿੱਥੇ ਪੋਜ਼ਿਟਿਵਿਟੀ ਹੈ, ਕ੍ਰੀਏਟੀਵਿਟੀ ਹੈ, ਪਰ ਉੱਥੇ ਹੀ ਨੈਗੇਟਿਵਿਟੀ ਅਤੇ ਆਪਣਾ ਰੂਪ ਬਦਲ ਕੇ ਪੇਸ਼ ਕਰਦੇ ਨੇ ਸਿਰਫ ਇੱਕ views ਦੇ ਚੱਕਰ ਦੇ ਵਿੱਚ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਸੋਸ਼ਲ ਮੀਡੀਆ ਇਹੋ ਜਿਹੀ ਚੀਜ਼ ਆ ਜੋ ਕਿ ਕਿਸੇ ਵੀ ਇੱਕ ਵਿਅਕਤੀ ਨੂੰ ਰਾਤੋਂ ਰਾਤ ਸੁਪਰਸਟਾਰ ਬਣਾ ਦਿੰਦੀ ਆ। ਹੁਣ ਇੱਕ ਵਰਡ ਜਿਹੜਾ ਚੱਲਦਾ, ਇਨਫਲੂਐਂਸਰ ਬਣਾ ਦਿੰਦੀ ਆ। ਹੁਣ ਉਹ ਵਰਡ ਨੂੰ ਹਾਸਲ ਕਰਨ ਲਈ, ਇਨਫਲੂਐਂਸਰ ਬਣਨ ਲਈ ਲੋਕ ਬਹੁਤ ਕੁਝ ਕਰਦੇ ਨੇ। ਕਈ ਵਾਰ ਤਾਂ ਇਹੋ ਜਿਹੇ ਸਟੰਟ ਕਰਦੇ ਨੇ ਜਿਸ ਦੇ ਨਾਲ ਉਹਨਾਂ ਦੀ ਜਾਨ ਵੀ ਜਾ ਸਕਦੀ ਹੈ। ਪਰ ਉੱਥੇ ਕੁਝ ਅਜਿਹੇ ਵੀ ਤਸਵੀਰਾਂ ਸਾਹਮਣੇ ਆਉਂਦੀਆਂ ਜੋ ਕਿ ਜਿਹੜੇ ਨੌਜਵਾਨ ਨੇ ਉਹ ਕੁਝ ਵੀ ਕਰ ਸਕਦੇ ਨੇ ਇਨਫਲੂਐਂਸਰ ਬਣਨ ਲਈ। ਤਾਂ ਇਸ ਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜਿਹੜੇ ਮੇਰੇ ਸਹਿਯੋਗੀ ਮੌਜੂਦ ਨੇ ਅਮਨ ਸਿੰਘ ਤੇ ਨਾਲ ਹੀ ਪ੍ਰਭਲੀਨ ਕੌਰ। ਤੇ ਸਭ ਤੋਂ ਪਹਿਲਾਂ ਇਹੀ ਸਵਾਲ ਹੈ ਕਿ ਜਿਹੜਾ ਇਨਫਲੂਐਂਸਰ ਵਰਡ ਜਿਹੜਾ ਹੈ ਉਸ ਨੂੰ ਬਣਨ ਲਈ ਬਹੁਤ ਕੁਝ ਲੋਕੀ ਕਰਦੇ ਨੇ। ਤੁਸੀਂ ਵੀ ਅਜਿਹੀ ਬਹੁਤ ਸਾਰੀਆਂ ਤਸਵੀਰਾਂ ਦੇਖੀਆਂ ਹੋਣਗੀਆਂ ਤੇ ਮੈਂ ਚਾਹੂੰਗੀ ਉਸ ਦੇ ਬਾਰੇ ਤੁਸੀਂ ਦੱਸੋ ਥੋੜਾ ਬਹੁਤ।
ਹਰਸ਼, ਬਿਲਕੁਲ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਹਰ ਕੋਈ ਹੈ ਔਰ ਫੇਮਸ ਹੋਣਾ ਚਾਹੁੰਦਾ, ਚਾਹੇ ਉਹ ਫੇਸਬੁੱਕ ਦਾ ਮਾਧਿਅਮ ਹੋਵੇ ਜਾਂ instagram ਹੋਵੇ, ਸਨੈਪਚੈਟ ਹੋਵੇ, ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਐਕਟਿਵ ਨੇ ਔਰ ਚਾਹੁੰਦੇ ਨੇ ਕਿ ਉਹਨਾਂ ਨੂੰ ਜਲਦੀ ਨੇਮ ਔਰ ਫੇਮ ਮਿਲੇ, ਜਿਸ ਦੇ ਚੱਲਦੇ ਉਹ ਆਪੋ ਆਪਣੇ ਵੱਖੋ ਵੱਖਰੇ ਰੂਪ ਧਾਰ ਰਹੇ ਨੇ।
ਕੁਝ ਲੋਕ ਤਾਂ ਅਜਿਹੇ ਨੇ, ਕਹਿ ਸਕਦੇ ਹਾਂ ਕਿ ਫਿਲਮੀ ਕਰੈਕਟਰ ਜਿਹੜੇ ਨੇ ਉਹਨਾਂ ਨੂੰ ਵੇਖ ਕੇ ਉਹਨਾਂ ਦੀਆਂ ਉੱਦਾਂ ਦੀਆਂ ਰੀਲਸ ਬਣਾ ਰਹੇ ਨੇ। ਉਸ ਤੋਂ ਇਲਾਵਾ ਗਾਣੇ ਹੋ ਜਾਣ, ਸੌਂਗਸ ਜਿਹੜੇ ਨੇ ਫਿਲਮੀ ਹੋਣ, ਚਾਹੇ ਜਿਹੜੇ ਸੈਲੀਬ੍ਰਿਟੀਜ਼ ਨੇ ਉਹਨਾਂ ਵਰਗੀ ਲੁੱਕ ਜਿਹੜੀ ਬਣਾ ਕੇ, ਜਾਂ ਫਿਰ ਜਿਹੜੇ ਪੁਰਾਣੇ ਸਾਡੇ ਗੀਤ ਸਨ ਉਹਨਾਂ ਨੂੰ ਦੁਬਾਰਾ ਰੀਕ੍ਰੀਏਟ ਕਰਕੇ ਉਹਨਾਂ ਦੇ ਉੱਪਰ ਰੀਲਸ ਬਣਾਈਆਂ ਜਾ ਰਹੀਆਂ ਨੇ। ਖਾਸ ਕਰਕੇ ਮੈਂ ਇੰਸਟਾ ਦੀ ਗੱਲ ਕਰਾਂਗਾ, ਇੰਸਟਾ ਦੇ ਉੱਪਰ ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਐਕਟਿਵ ਨੇ ਔਰ ਕੋਸ਼ਿਸ਼ ਉਹਨਾਂ ਦੀ ਇਹੀ ਹੈ ਕਿ ਜਲਦ ਤੋਂ ਜਲਦ, ਰਾਤ ਤੋਂ ਰਾਤ ਜਿਹਨੂੰ ਕਹਿ ਦਿੰਦੇ ਆ ਨਾ ਕਿ ਸਟਾਰ ਬਣਿਆ ਜਾਵੇ। ਕਿਉਂਕਿ ਅੱਗੇ ਸੀ ਅੱਗੇ ਨਾਟਕ ਹੁੰਦੇ ਸਨ, ਥੀਏਟਰਸ ਹੁੰਦੇ ਸਨ, ਉਸ ਤੋਂ ਬਾਅਦ ਫਿਰ ਸਿਲੈਕਸ਼ਨ ਹੁੰਦੀ ਸੀ ਤਾਂ ਬਾਲੀਵੁੱਡ ਜਾਂ ਬਾਲੀਵੁੱਡ ਤਾਂ ਹੁੰਦਾ ਨਹੀਂ ਸੀ, ਪੰਜਾਬੀ ਮਿਊਜ਼ਿਕ ਇੰਡਸਟਰੀ ਹੁੰਦੀ ਸੀ ਤੇ ਜਾਂ ਬਾਲੀਵੁੱਡ ਦੇ ਵਿੱਚ ਮੁੰਬਈ ਜਿਹਨੂੰ ਮਾਇਆ ਨਗਰੀ ਕਹਿੰਦੇ, ਉੱਥੇ ਲੋਕ ਜਾਂਦੇ ਸੀ ਤੇ ਕਈ ਕਈ ਸਾਲ ਲੱਗ ਜਾਂਦੇ ਸੀ ਸਿੱਖਣ ਨੂੰ ਤੇ ਕਈ ਕਈ ਸਾਲ ਸਟਰਗਲ ਦੇ ਵਿੱਚ ਲੰਘਦੇ ਸੀ, ਫੇਰ ਕਿਤੇ ਜਾ ਕੇ ਕੋਈ ਵਧੀਆ ਬਜਟ ਵਾਲੀ ਫਿਲਮ ਮਿਲਦੀ ਸੀ। ਪਰ ਹੁਣ ਰਾਤੋਂ ਰਾਤ ਜਿਹੜਾ ਕੋਈ ਵੀ ਸਟਾਰ ਬਣ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਸੋਸ਼ਲ ਮੀਡੀਆ ਸਟਾਰ, ਜਿਨ੍ਹਾਂ ਦੀ ਸ਼ਾਇਦ ਵੈਲਿਊ ਇਹ ਕਹਿ ਸਕਦੇ ਹਾਂ ਕਿ ਫਿਲਮੀ ਕਲਾਕਾਰਾਂ ਦੇ ਬਰਾਬਰ ਹੈ। ਮੈਂ ਪੰਜਾਬ ਦੇ ਸਿੰਗਰਸ ਜਾਂ ਸੈਲੀਬ੍ਰਿਟੀ ਦੀ ਗੱਲ ਨਹੀਂ ਕਰਾਂਗਾ, ਫਿਲਮੀ ਕਲਾਕਾਰਾਂ ਦੀ, ਕਿਉਂਕਿ ਗੱਲ ਕਈ ਲੱਖਾਂ ਨਹੀਂ, ਮੈਂ ਕਹਿੰਦਾ ਕਿ ਮਿਲੀਅਨਸ ਦੇ ਵਿੱਚ ਵੀਡੀਓਜ਼ ਜਦੋਂ ਚੱਲਦੀਆਂ ਨੇ ਤਾਂ ਫਿਰ ਕਲਾਕਾਰ ਆਪਣੇ ਆਪ ਨੂੰ ਸਟਾਰ ਖੁਦ ਵੀ ਸਮਝਣ ਲੱਗ ਪੈਂਦਾ ਹੈ।
ਬਿਲਕੁਲ, ਜਿਵੇਂ ਤੁਸੀਂ ਗੱਲ ਕਹੀ ਹੈ ਰਾਤੋਂ ਰਾਤ ਸਟਾਰ ਬਣਨਾ, ਤਾਂ ਇੱਕ ਇਨਫਲੂਐਂਸਰ ਦਾ ਜਿਹੜਾ ਨਸ਼ਾ ਹੈ ਨਾ, ਉਹ ਮੈਨੂੰ ਲੱਗਦਾ ਬਹੁਤ ਹੀ ਖਰਾਬ ਵੀ ਹੈ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਕਿ ਸਾਡਾ ਫਿਊਚਰ, ਸਾਡਾ ਕਰੀਅਰ ਸਿਰਫ ਇੱਕ ਵੀਡੀਓ ਦੇ ਉੱਤੇ ਬੇਸਡ ਹੈ। ਔਰ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਰੀਲਸ ਬਣਾਉਣ ਵਾਲੇ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਦੇਖਦੇ ਹੋਵੋਗੇ ਜੋ ਕਿ ਟ੍ਰੈਂਡਿੰਗ ਦੇ ਵਿੱਚ ਜਾਂਦੀਆਂ ਹੋਣਗੀਆਂ। ਫਿਰ ਜਿਹੜੇ ਤੁਸੀਂ ਫਿਲਮੀ ਸਟਾਰਾਂ ਦੀ ਗੱਲ ਕੀਤੀ ਹੈ, ਉਹ ਲੋਕ ਆਪਣੀ ਫਿਲਮ ਦੀ ਪ੍ਰਮੋਸ਼ਨ, ਆਪਣੇ ਗਾਣੇ ਦੇ ਪ੍ਰਮੋਸ਼ਨ ਕਰਨ ਵਾਸਤੇ ਉਹਨਾਂ ਰੀਲ ਕ੍ਰੀਏਟਰਸ ਕੋਲ ਪਹੁੰਚਦੇ ਨੇ ਤੇ ਉਹਨਾਂ ਦੇ ਥਰੂ ਜਿਹੜੀ ਪ੍ਰਮੋਸ਼ਨ ਕਰਵਾਉਂਦੇ ਨੇ। ਕੀ ਇਹਨਾਂ ਨੂੰ ਇੰਨੀ ਅਹਿਮੀਅਤ ਦੇਣੀ ਸ਼ੁਰੂ ਹੋ ਚੁੱਕੀ ਹੈ ਕਿ ਜੇ ਇਹਨਾਂ ਦੀ ਵੀਡੀਓ ਇੱਕ ਅੱਧੀ ਵਾਇਰਲ ਹੋ ਗਈ ਤੇ ਉਹ ਕੰਟੈਂਟ ਮੇਕਰ ਦਾ ਨਾਮ ਉਹਨਾਂ ਨੂੰ ਦੇ ਦਿੱਤਾ ਜਾਂਦਾ ਹੈ, ਕ੍ਰੀਏਟੀਵਿਟੀ ਦੇ ਨਾਲ ਆਪਣੀ ਵੀਡੀਓਜ਼ ਬਣਾਉਂਦੇ। ਇੱਕ ਤੁਸੀਂ ਗੋਬਿੰਦਾ ਸਰਦਾਰ ਦੇਖਿਆ ਹੋਵੇਗਾ ਜੋ ਕਿ ਨਾ ਬਿਜ਼ਨਸ ਦੇ ਪ੍ਰਮੋਸ਼ਨਸ ਵੀ ਆਪਣੇ ਕੰਟੈਂਟ ਦੇ ਨਾਲ ਅੱਗੇ ਲੈ ਕੇ ਆਉਂਦਾ, ਜੋ ਮੈਨੂੰ ਲੱਗਦਾ ਕਿ ਕੋਈ ਹੁਣ ਇੰਨੇ ਵੱਡੇ ਵੱਡੇ ਡਾਇਰੈਕਟਰਸ ਆਪਣੀ ਫਿਲਮ ਦੀ ਪ੍ਰਮੋਸ਼ਨ ਜੇ ਕਰਵਾਉਣ ਵਾਸਤੇ ਉਹਦੇ ਕੋਲ ਪਹੁੰਚ ਸਕਦੇ ਆ ਨਾ। ਉਸਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਵੀ ਦੱਸਿਆ ਸੀ ਕਿ ਮੇਰੇ ਕੋਲ ਕੁਝ ਨਹੀਂ ਸੀ, ਹੁਣ ਮੈਂ ਲੱਖਾਂ ਦੇ ਵਿੱਚ ਖੇਡਦਾ, ਮੇਰੇ ਕੋਲ ਸਭ ਕੁਝ ਹੈ, ਮੈਂ ਘਰ ਪਰਿਵਾਰ ਵੀ ਆਪਣਾ ਸਭ ਕੁਝ ਦੇਖ ਰਿਹਾ। ਤੇ ਤੁਸੀਂ ਸੋਚੋ ਇੱਕ ਮਾਈਂਡ ਦੀ ਕ੍ਰੀਏਟੀਵਿਟੀ ਕਿਵੇਂ ਇੰਨੀ ਅੱਗੇ ਪਹੁੰਚ ਗਈ। ਚਲੋ ਇਹ ਤਾਂ ਹੋ ਗਿਆ ਕਿ ਕ੍ਰੀਏਟੀਵਿਟੀ, ਪਰ ਕੁਝ ਇਹੋ ਜਿਹੇ ਲੋਕ ਜੋ ਕਿ ਆਪਣੇ ਆਪ ਨੂੰ ਫਿਲਮੀ ਸਿਤਾਰੇ ਸਮਝਦੇ ਨੇ, ਆਪਣੀ ਸਟਾਰਟਿੰਗ ਜਿਹੜੀ ਹੈ, ਆਪਣੀ ਜਰਨੀ ਜਿਹੜੀ ਹੈ, ਸ਼ੁਰੂਆਤੀ ਤੌਰ ਤੇ ਜੈਂਡਰ ਬਦਲ ਕੇ ਕਰਨਾ ਸ਼ੁਰੂ ਕਰ ਦਿੰਦੇ ਨੇ। ਆਪਣਾ ਮੇਨ ਟੌਪਿਕ ਅੱਜ ਉਹੀ ਹੈ ਕਿ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ, ਤੁਸੀਂ ਬਹੁਤ ਸਾਰੀ ਰੀਲਸ ਦੇਖੀਆਂ ਹੋਣਗੀਆਂ ਜਿੱਥੇ ਤੁਸੀਂ ਕਮੈਂਟ ਸੈਕਸ਼ਨ ਜਾ ਕੇ ਅਗਰ ਦੇਖੋਗੇ ਤਾਂ ਤੁਸੀਂ ਪੜ੍ਹ ਨਹੀਂ ਸਕਦੇ। ਕੋਈ ਵੀ ਸ਼ਰੀਫ ਘਰ ਦਾ ਇਨਸਾਨ ਇਹ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਜੇ ਦੇਖ ਲਵੇ ਨਾ, ਤਾਂ ਉਹਨੂੰ ਲੱਗੇ ਕਿ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਇੰਨਾ ਕੁ ਨੈਗੇਟਿਵ ਹੈ ਵੀ ਤੁਸੀਂ ਬਰਦਾਸ਼ਤ ਨਹੀਂ ਕਰ ਪਾਓਗੇ। ਇਹੋ ਜਿਹੀਆਂ ਚੀਜ਼ਾਂ ਉਸ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਜਿੱਥੇ ਪੋਜ਼ਿਟਿਵਿਟੀ ਹੈ, ਕ੍ਰੀਏਟੀਵਿਟੀ ਹੈ, ਪਰ ਉੱਥੇ ਹੀ ਨੈਗੇਟਿਵਿਟੀ ਅਤੇ ਆਪਣਾ ਰੂਪ ਬਦਲ ਕੇ ਪੇਸ਼ ਕਰਦੇ ਨੇ ਸਿਰਫ ਇੱਕ views ਦੇ ਚੱਕਰ ਦੇ ਵਿੱਚ। ਇੱਕ ਕ੍ਰੀਏਟਰ ਹੈ, ਜਿਸ ਨੂੰ Mad Sandhu ਹੈ, ਜੋ ਹੁਣ ਫਿਲਮ ਦੇ ਵਿੱਚ ਵੀ ਆਇਆ ਹੈ, ਉਸ ਨੂੰ ਰੋਲ ਮਿਲਿਆ ਉਸ ਨੂੰ। ਹੁਣ ਆਪਾਂ ਨਹੀਂ ਜਾਣਦੇ ਕਿ ਉਹ ਅਸਲ ਤੌਰ ਦੇ ਵਿੱਚ ਵੀ ਇਸ ਤਰੀਕੇ ਦਾ ਹੈ ਜਾਂ ਫਿਰ ਅਸਲ ਤੌਰ ਦੇ ਵਿੱਚ ਨਹੀਂ ਹੈ, ਕੁਝ ਆਪਾਂ ਜਾਣਦੇ ਨਹੀਂ, ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਕਮੈਂਟ ਵੀ ਨਹੀਂ ਕਰ ਸਕਦੇ। ਪਰ ਦੇਖਾ ਦਿਖਾਈ ਅਗਰ ਇੱਕ ਹੋਏਗਾ ਵੀ ਰੀਅਲ, ਤਾਂ ਉਹਨੂੰ ਦੇਖ ਕੇ ਦਸ ਨਾਲ ਜਾਣੇ ਖੜ ਜਾਂਦੇ ਆ ਕਿ ਜੇ ਇਹ ਫੇਮਸ ਹੋ ਸਕਦਾ ਤੇ ਅਸੀਂ ਆਪਣੇ ਮੂੰਹ ਤੇ ਮੇਕਅਪ ਲਗਾ ਕੇ ਜਾਂ ਆਪਣਾ ਡਰੈਸ ਅਪ ਉੱਦਾਂ ਦਾ ਰੱਖ ਕੇ, ਕੁੜੀਆਂ ਵਾਂਗੂ ਸ਼ਿੰਗਾਰ ਕਰਕੇ ਕਿਵੇਂ ਨਹੀਂ ਫੇਮਸ ਹੋ ਸਕਦੇ? ਤੁਸੀਂ ਇਹਨੂੰ ਕਿੰਨਾ ਕੁ ਸਹੀ ਸਮਝਦੇ ਹੋ ਤੇ ਕਿੰਨਾ ਕੁ ਗਲਤ ਸਮਝਦੇ ਹੋ? ਕਿਉਂਕਿ ਮੇਰੇ ਅਕੋਰਡਿੰਗ ਤਾਂ ਇਹ ਰਹਿ ਗਿਆ, ਜਿਹੜੀ ਰਿਐਲਿਟੀ ਹੈ, ਜਿੱਥੇ ਆਪਾਂ ਦੇਖਿਆ ਜਾਵੇ, ਜਿਨ੍ਹਾਂ ਨੂੰ ਆਪਾਂ ਕਿੰਨਰ ਵੀ ਕਹਿੰਦੇ ਆ, ਤੁਸੀਂ ਬਹੁਤ ਸਾਰੇ ਦੇਖੇ ਹੋਣਗੇ, ਬਟ ਅੱਜ ਕੱਲ ਤਾਂ ਲੋਕ ਇਦਾਂ ਹੈ ਕਿ ਮੰਗਣ ਦੇ ਚੱਕਰ ਦੇ ਵਿੱਚ, ਪੈਸੇ ਕਮਾਉਣ ਦੇ ਚੱਕਰ 'ਚ, views ਪਾਉਣ ਦੇ ਚੱਕਰ ਦੇ ਵਿੱਚ ਜਿਹੜੇ ਅਸਲ, ਜਿਹੜੀ ਰੀਅਲ ਜੋ ਰੱਬ ਦੀ ਦਾਤ ਹੈ, ਗੋਡਸ ਗ੍ਰੇਸ ਕਹਿੰਦੇ ਆਪਾਂ ਇਹਨਾਂ ਨੂੰ, ਆਪਾਂ ਆਸ਼ੀਰਵਾਦ ਲੈਂਦੇ ਹਾਂ ਇਹਨਾਂ ਲੋਕਾਂ ਦਾ, ਤੇ ਉਹ ਅਗਰ ਤੁਸੀਂ ਬਦਲ ਕੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਪ੍ਰੈਜ਼ੈਂਟ ਕਰਨ ਲੱਗ ਜਾਓਗੇ ਤਾਂ ਮੈਨੂੰ ਲੱਗਦਾ ਕਿ ਅਸਲ ਤੇ ਨਕਲ ਦੇ ਵਿੱਚ ਕੋਈ ਫਰਕ ਰਹਿ ਹੀ ਨਹੀਂ ਜਾਏਗਾ।
ਹੂੰ ਤੇ ਇਸ ਦੇ ਨਾਲ ਇਹ ਵੀ ਕਹਿਣਾ ਚਾਹੂੰਗੀ, ਆਪਣੀ ਇਨਫਲੂਐਂਸਰ ਦੇ ਲਾਲਚ ਦੇ ਵਿੱਚ, ਜੋ ਵਰਡ ਹੈ ਲਾਲਚ, ਔਰ ਦਿਖਦਾ ਵੀ ਹੈ ਕਿ ਇਨਫਲੂਐਂਸਰ ਦੇ ਲਾਲਚ ਦੇ ਵਿੱਚ ਲੋਕ ਆਪਣੀ ਰਿਸਪੈਕਟ, ਆਪਣੀ ਇਮੇਜ ਦਾ ਧਿਆਨ ਨਹੀਂ ਦਿੰਦੇ। ਉਹਨਾਂ ਨੂੰ ਬਸ ਇਹ ਹੈ ਕਿ ਅਸੀਂ ਜੋ ਮਰਜ਼ੀ ਕਰੀਏ, ਅਸੀਂ ਬਸ ਫੇਮਸ ਹੋਣਾ, ਚਾਹੇ ਸਾਨੂੰ ਉਹਦੇ ਲਈ ਕੁਝ ਵੀ ਕਰਨਾ ਪਵੇ।
ਨਹੀਂ ਹਰਸ਼, ਇਹ ਨਹੀਂ ਕਹਿ ਸਕਦੇ ਕਿ ਲੋਕ ਆਪਣੀ ਇਮੇਜ ਬਣਾਉਣ ਲਈ ਜਾਂ ਇਮੇਜ ਨੂੰ ਖਰਾਬ ਕਰਦੇ ਨੇ ਜਾਂ ਫੇਮਸ ਹੋਣ ਲਈ ਆਪਣੀ ਇਮੇਜ ਨੂੰ ਖਰਾਬ ਕਰਦੇ ਨੇ। ਗੱਲ ਹੈ, ਜਿਹੜੀ ਚੀਜ਼ ਲੋਕ ਦੇਖਦੇ ਨੇ ਉਹੀ ਚੀਜ਼ ਸੋਸ਼ਲ ਮੀਡੀਆ ਤੇ ਪਰੋਸੀ ਜਾਂਦੀ ਹੈ ਤੇ ਉਹੀ ਸ਼ਾਇਦ ਚੱਲਦੀ ਹੈ। ਹੁਣ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਇੱਕ ਕਰੈਕਟਰ ਜਿਹੜੇ ਮੁੰਡਾ ਹੈ, ਮੁੰਡਾ ਹੈਗਾ ਪਰ ਬਣ ਕੇ ਕੁੜੀ ਉਹ ਵੀਡੀਓਜ਼ ਜਿਹੜੀਆਂ ਰੀਲਸ ਪਾਉਂਦਾ। ਸੋ ਸਾਡੇ ਸਮਾਜ ਦੇ ਵਿੱਚ ਪਹਿਲਾਂ ਵੀ ਅਜਿਹੇ ਕਰੈਕਟਰ ਹੁੰਦੇ ਸਨ, ਪਰ ਉਹਨਾਂ ਕੋਲ ਕੋਈ ਅਜਿਹਾ ਪਲੇਟਫਾਰਮ ਨਹੀਂ ਸੀ। ਅਸੀਂ ਅਕਸਰ ਵੇਖਦੇ ਹਾਂ ਕਿ ਵਿਆਹਾਂ ਦੇ ਵਿੱਚ ਇਹ ਕੁਝ ਕਈ ਸ਼ਗਨ ਵੀ ਅਜਿਹੇ ਕੀਤੇ ਜਾਂਦੇ ਸਨ ਕਿ ਜਿਵੇਂ ਜਿਵੇਂ ਕਹਿੰਦੇ ਨੇ ਕਿ ਲੜਦਿਆਂ ਦੀਆਂ ਗਾਲਾਂ ਤੇ ਗਾਉਂਦਿਆਂ ਦੀਆਂ ਸਿੱਠਣੀਆਂ।
ਹੂੰ
ਲੋਕ ਮਜ਼ਾਕੀਆ ਲਹਿਜੇ ਦੇ ਨਾਲ ਇਹ ਚੀਜ਼ਾਂ ਕਰਦੇ ਸਨ ਕਿ ਮੁੰਡੇ ਜਿਹੜੇ ਨੇ ਕੁੜੀਆਂ ਦੇ ਕੱਪੜੇ ਪਾ ਕੇ ਕੁਝ ਚੀਜ਼ਾਂ ਪੇਸ਼ ਕਰਦੇ ਸਨ। ਜਿਵੇਂ ਵਿਰਾਸਤੀ ਲੋਕ ਨਾਚ ਵਾਲੇ ਨੇ, ਉਹ ਸਾਰੇ ਮੁੰਡੇ ਨੇ, ਕੁਝ ਗਰੁੱਪ ਅਜਿਹੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਉਹ ਪੇਸ਼ ਕਰਦੇ ਨੇ ਗਿੱਧਾ, ਬੋਲੀਆਂ, ਪਰ ਉਹ ਸਾਰੇ ਮੇਲ ਨੇ, ਬਟ ਉਹ ਕਾਸਟਿਊਮ ਉਹਨਾਂ ਨੇ ਮੇਕਅਪ ਕਰਕੇ ਉਹ ਫੀਮੇਲਸ ਬਣ ਕੇ ਬੋਲੀਆਂ ਜਿਹੜੀਆਂ ਉਹਨਾਂ ਵੱਲੋਂ ਪੇਸ਼ ਕੀਤੀਆਂ
ਹੂੰ
ਪੇਸ਼ ਕੀਤੇ ਆ।
ਜਾਂਦੀਆਂ ਨੇ। ਸੋ ਬਾਕੀ ਦੇਖਣ ਦੇਖੋ ਦੇਖਣ ਦਾ ਨਜ਼ਰੀਆ, ਪ੍ਰੈਜੈਂਟੇਸ਼ਨ ਦਾ ਨਜ਼ਰੀਆ ਵੱਖੋ ਵੱਖਰਾ।
ਐਂ ਤਾਂ ਥੀਏਟਰ ਆਰਟਿਸਟ ਵੀ ਬਹੁਤ ਨੇ।
ਉਹ ਕਿਉਂ ਦੇ ਹੁਣ ਜੇ ਆਪਾਂ ਇੱਕ ਪਾਰਟਿਕੂਲਰ ਕਰੈਕਟਰ ਦੀ ਗੱਲ ਕਰੀਏ ਕਿ ਉਹ ਹੈ ਮੁੰਡਾ ਪਰ ਬਣ ਕੇ ਕੁੜੀ ਆਪਣੇ ਆਪ ਨੂੰ ਪੇਸ਼ ਕਰ ਰਿਹਾ, ਲੋਕ ਉਹਨੂੰ ਪਸੰਦ ਕਰਦੇ ਆ, ਚਾਹੇ ਉਹਨੂੰ ਗਾਲਾਂ ਕੱਢਦੇ ਨੇ ਕਮੈਂਟ 'ਚ, ਉਹਦੀਆਂ ਰੀਲਸ ਚੱਲ ਰਹੀਆਂ ਨੇ, ਉਹ ਫੇਮਸ ਹੋ ਰਿਹਾ, ਉਹਨੂੰ ਇੰਨਾ ਹੀ ਹੈ ਕਿ ਮੈਂ instagram ਦੇ ਉੱਪਰ ਛਾਇਆ ਹੋਇਆ, ਚਾਹੇ ਲੋਕ ਮੇਰੀ ਬੇਇੱਜ਼ਤੀ ਕਰਨ ਤੇ ਚਾਹੇ ਲੋਕ ਮੈਨੂੰ ਗਾਲਾਂ ਕੱਢਣ। ਪਰ ਇਹ ਗੱਲ ਨਹੀਂ ਹੈ ਕਿ ਸੌ ਦੇ ਸੌ ਪਰਸੈਂਟ ਲੋਕ ਜਿਹੜੇ ਉਹਨੂੰ ਗਾਲਾਂ ਕੱਢਦੇ ਨੇ, ਕੁਝ ਕੁ ਨੇ ਜਿਹੜੇ ਉਹਨੂੰ ਲਾਈਕ ਵੀ ਕਰਦੇ ਨੇ, ਕੁਝ ਪੋਜ਼ਿਟਿਵ ਕਮੈਂਟ ਵੀ ਉਹਦੇ ਲਈ ਦਿੰਦੇ ਨੇ। ਸੋ ਇਹ ਇੱਕ ਅਲੱਗ ਪਹਿਲੂ ਆ। ਜਿਵੇਂ ਟਰਾਂਸਜੈਂਡਰਸ ਹੁੰਦੇ ਨੇ, ਮੇਲ ਫੀਮੇਲ, ਤੇ ਜੇ ਪ੍ਰਭਲੀਨ ਨੇ ਗੱਲ ਕੀਤੀ ਕਿ ਕਿੰਨਰ ਹੁੰਦੇ ਨੇ, ਪਰ ਇੱਕ ਕਮਿਊਨਿਟੀ ਉਹ ਆ ਜਿਹੜੀ ਨਾ ਤਾਂ ਮੇਲ ਹੈ ਨਾ ਫੀਮੇਲ ਹੈ ਨਾ ਕਿੰਨਰ ਨੇ, ਉਹ ਖੁਦ ਆਪਣੇ ਆਪ ਨੂੰ ਆਪਣੀ ਆਇਡੈਂਟੀਟੀ ਬਦਲ ਲੈਂਦੇ ਨੇ।
ਹੂੰ
ਬਹੁਤ ਦੇਖਿਆ ਜਾਂਦਾ ਕਿ ਕਈ ਮੁੰਡੇ ਕੁੜੀਆਂ ਬਣ ਜਾਂਦੇ ਨੇ, ਕੁੜੀਆਂ ਮੁੰਡੇ ਬਣ ਜਾਂਦੀਆਂ ਨੇ।
ਉਹ ਉਹਨਾਂ ਦਾ ਲਿਵਿੰਗ ਸਟਾਈਲ ਇਦਾਂ ਦਾ ਹੋ ਜਾਂਦਾ। ਔਰ ਜੇ ਉਹ ਲੋਕਾਂ ਨੂੰ instagram ਦੇ ਉੱਪਰ ਵੀਡੀਓਜ਼ ਬਣਾ ਕੇ ਖੁਸ਼ ਕਰ ਰਹੇ ਨੇ, ਤਾਂ ਬਹੁਤੇ ਤਾਂ ਨਹੀਂ, ਕੁਝ ਕੁ ਲੋਕ ਤਾਂ ਸ਼ਾਇਦ ਉਹਨਾਂ ਤੋਂ ਖੁਸ਼ ਹੁੰਦੇ ਹੋਣਗੇ, ਉਹਨਾਂ ਨੂੰ ਪਸੰਦ ਕਰਦੇ ਹੋਣਗੇ
ਕਈ ਤਾਂ ਕਮੈਂਟ ਆਫ ਵੀ ਰੱਖਦੇ ਨੇ, ਕਮੈਂਟ ਔਨ ਹੀ ਨਹੀਂ ਹੁੰਦੇ ਕਈਆਂ ਦੇ ਤਾਂ।
ਤੁਸੀਂ ਗੱਲ ਕੀਤੀ ਕਰੈਕਟਰ ਦੀ, ਜਿਨ੍ਹਾਂ ਨੇ ਕਿ ਸ਼ਾਇਦ ਬਹੁਤ ਪਿਆਰ ਵੀ ਪਾਇਆ ਆਡੀਅੰਸ ਦੇ ਵਿੱਚ, ਇੱਕ ਇਹੋ ਜਿਹਾ ਆਪਣਾ ਕਰੈਕਟਰ ਬਣਾ ਲਿਆ instagram social media ਦੇ ਥਰੂ ਕਿ ਫਿਲਮ ਦੇ ਵਿੱਚ ਵੀ ਰੋਲ ਮਿਲ ਗਿਆ, ਚਾਹੇ ਰੋਲ ਕਿਸੇ ਤਰੀਕੇ ਦਾ ਵੀ ਸੀਗਾ, ਉਹਨਾਂ ਦੀ ਰੀਅਲ ਲਾਈਫ ਨੂੰ ਲੈ ਕੇ ਸੀਗਾ। ਦੋ ਲੱਖ ਦੇ ਕਰੀਬ ਫੋਲੋਅਰਸ ਨੇ, ਪਿਆਰ ਵੀ ਮਿਲਦਾ, ਕਮੈਂਟ ਸੈਕਸ਼ਨ ਦੇ ਵਿੱਚ ਹੇਟ ਵੀ ਮਿਲਦੀ ਹੈ, ਪਰ ਉਹ ਦੇਖੋ ਇਨਸਾਨ ਜਿਹੜਾ ਕਿ ਰਾਤੀ ਸੌਂਦਾ, ਸਵੇਰੇ ਉੱਠ ਕੇ ਫਿਰ ਸਭ ਕੁਝ ਭੁੱਲ ਭੁਲਾ ਕੇ ਆਪਣੀ ਰੀਲ ਸ਼ੂਟ ਕਰਦਾ, ਆਪਣਾ ਕੰਟੈਂਟ ਬਣਾਉਂਦਾ। ਇੱਕ ਦੀ ਗੱਲ ਨਹੀਂ ਕਰ ਰਹੇ ਅਸੀਂ ਇੱਥੇ, ਚਾਰ ਪੰਜ ਜਾਣਿਆਂ ਨੂੰ ਦੇਖਿਆ ਵੀ ਹੈ ਸੋਸ਼ਲ ਮੀਡੀਆ ਤੇ, ਤੁਸੀਂ ਲੋਕਾਂ ਨੇ ਵੀ ਬਹੁਤ ਦੇਖਿਆ ਹੋਵੇਗਾ। ਇੱਕ ਲੜਕਾ ਹੈ Aman Bhatia, ਜੋ ਕਿ ਮੇਕਅਪ ਦਾ ਬਹੁਤ ਸ਼ੌਕੀਨ ਹੈ, ਮੇਕਅਪ ਕਰਦਾ, ਮੇਕਅਪ ਆਰਟਿਸਟ ਹੈ, ਔਰ ਉਸੇ ਤਰੀਕੇ ਦੇ ਨਾਲ ਉਹਨੇ ਸੋਸ਼ਲ ਮੀਡੀਆ ਤੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਇੱਕ ਸਰਦਾਰ ਹੈ ਉਹ, ਇੱਕ ਤਾਂ ਉਹਨੇ ਸਿਰ ਤੇ ਪਟਕਾ ਆਪਣਾ ਬੰਨਿਆ ਹੁੰਦਾ ਹੈ ਤੇ ਉਸ ਤਰੀਕੇ ਨਾਲ ਆਪਣੇ ਆਪ ਨੂੰ ਪੇਸ਼ ਕਰਦਾ ਹੈ, ਤੇ ਕੁਝ ਆਪਣੇ ਸਿੱਖ ਕਮਿਊਨਿਟੀ ਦੇ ਲੋਕ ਵੀ ਜਿਹੜੇ ਨੇ ਉਹ ਵੀ ਸ਼ਾਇਦ ਉਸ ਤੇ ਇਤਰਾਜ਼ ਕਰਦੇ ਨੇ ਕਿ ਇੱਕ ਸਰਦਾਰ ਹੋਣ ਦੇ ਨਾਲ ਤੂੰ ਸਾਨੂੰ ਸ਼ਰਮ ਦੇ ਨਾਲ ਸਾਡਾ ਮੂੰਹ ਨੀਚੇ ਹੁੰਦਾ ਵੀ ਤੂੰ ਇਹ ਕੰਮਾਂ 'ਚ ਲੱਗਿਆ ਹੋਇਆ, ਤੂੰ ਕਿਹੜਾ ਕਰੈਕਟਰ ਫੜ ਲਿਆ। ਇਹ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਦੇਖੀਆਂ ਹੋਣਗੀਆਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਕਰੈਕਟਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ।
ਬਿਲਕੁਲ, ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਕੰਟਰੋਵਰਸੀਜ਼ ਜਿਹੜੀਆਂ ਉਹ ਕ੍ਰੀਏਟ ਕੀਤੀਆਂ ਜਾਂਦੀਆਂ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ। ਤੁਸੀਂ ਅਕਸਰ ਵੇਖਿਆ ਹੋਣਾ, ਇੱਕ ਦੌਰ ਆਇਆ ਸੀ ਜਦੋਂ ਲੋਕ ਕੋਈ ਸਟੋਰੀ ਪਾ ਦਿੰਦੇ ਸੀ ਤਾਂ ਕਮੈਂਟ ਸੈਕਸ਼ਨਸ ਦੇ ਵਿੱਚ ਨੈਗੇਟਿਵ, ਪੋਜ਼ਿਟਿਵ, ਹਾਂ ਪੱਖੀ ਤੇ ਨਾ ਪੱਖੀ, ਦੋਨੋਂ ਤਰ੍ਹਾਂ ਦੇ ਕਮੈਂਟ ਆਉਂਦੇ ਸੀ। ਫਿਰ ਇੱਕ ਅਜਿਹਾ ਸਮਾਂ ਆਇਆ ਕਿ ਲੋਕ ਲਾਈਵ ਹੋ ਕੇ ਇੱਕ ਦੂਜੇ ਨੂੰ ਗਾਲੋ ਗਾਲੀ ਹੋਣ ਲੱਗੇ, ਕੰਟਰੋਵਰਸੀਜ਼ ਕ੍ਰੀਏਟ ਕਰਨ ਲੱਗੇ।
ਹੂੰ
ਹੁਣ ਜਿਹੜਾ ਸਮਾਂ ਨਾ, ਇਹਦੇ ਵਿੱਚ ਵੀ ਇਹੀ ਚੀਜ਼ਾਂ ਨੇ, ਕੰਟਰੋਵਰਸੀਜ਼ ਜਿਹੜੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ। ਦੇਖੋ, ਪਹਿਲੀ ਤਾਂ ਗੱਲ, ਜੇਕਰ ਉਹ ਸ਼ਖਸ ਅਜਿਹੀ ਚੀਜ਼ ਕਰਦਾ, ਉਹਨੂੰ ਕਰਨੀ ਨਹੀਂ ਚਾਹੀਦੀ, ਕਿਉਂਕਿ ਸਿੱਧੇ ਤੌਰ ਤੇ ਸਿੱਖ ਕਮਿਊਨਿਟੀ ਦੇ ਨਾਲ ਜਾਂ ਤਾਂ ਉਹ ਪੂਰਨ ਤੌਰ ਤੇ ਕੁੜੀ ਬਣ ਕੇ ਆਪਣੇ ਆਪ ਨੂੰ ਪੇਸ਼ ਕਰੇ ਜਾਂ ਉਹ ਪੂਰਨ ਤੌਰ ਤੇ ਮੁੰਡਾ ਬਣੇ।
ਹੂੰ ਬਿਲਕੁਲ।
ਉਹ ਜਿਹੜਾ ਵਿੱਚ ਵਿਚਾਲੇ ਵਾਲਾ ਕੰਮ ਆ, ਉਹ ਗਲਤ ਹੈ।
ਹੂੰ
ਉਹ ਕਿਤੇ ਨਾ ਕਿਤੇ ਕੋਈ ਵੀ ਹੈ, ਉਹ ਉਸ ਕਮਿਊਨਿਟੀ ਨੂੰ ਟਾਰਗੇਟ ਕਰੇਗਾ, ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰੇਗਾ, ਉਹ ਉਹਦੇ ਲਈ ਗਲਤੀ ਹੈ।
ਜੀ।
ਦੂਸਰੀ ਗੱਲ, ਜਿਹੜੇ ਉਸ ਨੂੰ ਹਾਈਪ ਦਿੰਦੇ ਨੇ, ਜਿਹੜੇ ਉਹਨੂੰ ਹੋਰ ਜ਼ਿਆਦਾ ਤੂਲ ਦਿੰਦੇ ਨੇ, ਉਹ ਵੀ ਕਸੂਰਵਾਰ ਨੇ।
ਹੂੰ ਹੂੰ
ਬਹੁਤਿਆਂ ਨੂੰ ਚਾਹੀਦਾ ਕਿ ਇਗਨੋਰ ਕਰੋ। ਮੈਂ ਇੱਕ ਚੀਜ਼ ਦੇਖਦਾ, ਕੋਈ ਚੰਗਾ ਕੰਟੈਂਟ ਤੁਸੀਂ ਫੇਸਬੁੱਕ ਤੇ ਪਾ ਲਓ, instagram ਤੇ ਪਾ ਲਓ, ਕਿਸੇ ਪਲੇਟਫਾਰਮ ਤੇ ਪਾ ਲਓ, YouTube ਤੇ ਪਾ ਲਓ, ਉਹ ਨਹੀਂ ਚੱਲਦਾ।
ਹੂੰ
ਇੰਨੀਆਂ ਗਾਲਾਂ ਲਿਖੀਆਂ ਹੋਣ, ਇੰਨੇ ਗਾਲਾਂ, ਭੱਦੀ ਸ਼ਬਦਾਵਲੀ ਹੋਵੇ ਜਾਂ ਬਿਲਕੁਲ ਬਕਵਾਸ ਚੀਜ਼ਾਂ ਜਿਹੜੀਆਂ ਨੇ ਨਾ, ਉਹ ਮਿਲੀਅਨਸ ਦੇ ਵਿੱਚ ਚੱਲ ਜਾਂਦੀ ਨੇ। ਉਹਦਾ ਕਾਰਨ ਕੀ ਆ? ਇਹ ਤੋਂ ਇੱਕ ਚੀਜ਼ ਸਾਫ਼ ਸਪਸ਼ਟ ਹੁੰਦੀ ਹੈ ਕਿ ਜਿਹੜੇ ਵੇਖਣ ਵਾਲੇ ਤੇ ਸੁਣਨ ਵਾਲੇ ਨੇ, ਉਹ ਬੌਧਿਕ ਨਹੀਂ ਹੈਗੇ, ਉਹ ਇੰਟੈਲੈਕਚੁਅਲ ਨਹੀਂ ਹੈਗੇ।
ਹੂੰ
ਉਹਨਾਂ ਨੂੰ ਜਿੰਨਾ ਕੂੜ ਕਬਾੜ ਚਾਹੀਦਾ ਉਹ ਅਜਿਹਾ ਮਿਲ ਰਿਹਾ ਤੇ ਇਹ ਲੋਕ ਫੇਮਸ ਹੋ ਰਹੇ ਨੇ।
ਜੀ।
ਇਹੀ ਮੈਂ ਤਾਂ ਇਹੀ ਸਮਝਾਂਗਾ ਕਿ ਲੋਕ ਜਿਹੜੇ ਨੇ, ਜੇ ਚੰਗਾ ਦੇਖਣਗੇ ਤਾਂ ਚੰਗਾ ਪਰੋਸਿਆ ਜਾਏਗਾ ਔਰ ਚੰਗੀ ਚੀਜ਼ ਜਿਹੜੀ ਹੈ ਲੋਕਾਂ ਤੱਕ ਪਹੁੰਚੇਗੀ ਤੇ ਚੰਗੇ ਲੋਕ ਜਿਹੜੇ ਆ ਉਹ ਫੇਮਸ ਹੋਣਗੇ। ਦੂਸਰੀ ਮੈਂ ਗੱਲ ਦੱਸਦਾ, ਜਿਵੇਂ ਪਹਿਲਾਂ ਸੀ ਕਿ ਪਹਿਲਾਂ ਲੋਕਾਂ ਨੂੰ ਆਡੀਸ਼ਨਸ ਦੇਣੇ ਪੈਂਦੇ ਸੀ, ਜਿਵੇਂ ਗੋਬਿੰਦੇ ਦੇ ਕਿਰਦਾਰ ਦੀ ਇਹਨਾਂ ਨੇ ਗੱਲ ਕੀਤੀ, ਸਰਦਾਰ ਮੁੰਡਾ ਉਹ ਬਾਕਮਾਲ ਆਰਟਿਸਟ ਹੈ, ਉਦਾਂ ਦੇ ਕਈ ਹੋਰ ਵੀ ਕਰੈਕਟਰ ਨੇ, ਠੀਕ ਹੈ।
ਹੂੰ
ਹੁਣ ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਬੜੇ ਕਰੈਕਟਰ ਲੋਕਾਂ ਨੂੰ ਪਤਾ ਹੀ ਹੈ। ਅੱਗੇ ਕੀ ਹੁੰਦਾ ਸੀ, ਅੱਗੇ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਆਡੀਸ਼ਨਸ ਹੁੰਦੇ ਸੀ ਕਿ ਅਸੀਂ ਫਿਲਮਾਂ ਵਾਸਤੇ ਆਹ ਰੋਲ ਵਾਸਤੇ, ਕਿਸੇ ਕਰੈਕਟਰ ਵਾਸਤੇ ਹੀਰੋ ਚੁਣਨਾ, ਹੀਰੋਇਨ ਚੁਣਨੀ ਹੈ, ਜਾਂ ਕੋਈ ਸਾਈਡ ਹੀਰੋ ਹੈ ਜਾਂ ਸਪੋਰਟਿੰਗ ਰੋਲ ਵਾਸਤੇ ਜਾਂ ਕੋਈ ਵਿਲਨ ਵਾਸਤੇ, ਹਾਂ ਕਾਸਟਿੰਗ ਹੁੰਦੀ ਸੀ।
ਹੂੰ ਕਾਸਟਿੰਗ ਹੁੰਦੀ ਸੀ ਡਾਇਰੈਕਟਰਸ ਵੱਲੋਂ।
ਅੱਜ ਕੱਲ ਸੋਸ਼ਲ ਮੀਡੀਆ ਪਲੇਟਫਾਰਮ ਹੀ ਆਡੀਸ਼ਨ ਸੈਂਟਰ ਬਣੇ ਹੋਏ ਨੇ।
ਹੂੰ
ਆਪਣੀ ਵਧੀਆ ਚੀਜ਼ ਪਾਓ, ਲੋਕਾਂ ਤੱਕ ਉਹ ਪਹੁੰਚਦੀ ਹੈ, ਜਦੋਂ ਵਾਇਰਲ ਹੋ ਜਾਂਦੀ ਹੈ ਤਾਂ ਫਿਰ ਲੋਕ ਤੁਹਾਡੇ ਤੱਕ ਪਹੁੰਚਦੇ ਨੇ ਔਰ ਤੁਹਾਨੂੰ ਮੌਕਾ ਦਿੰਦੇ ਨੇ, ਬਸ਼ਰਤੇ ਤੁਹਾਡਾ ਕੰਟੈਂਟ ਵਧੀਆ ਹੋਣਾ ਚਾਹੀਦਾ, ਵਾਇਲੇਸ਼ਨ ਨਾ ਹੋਵੇ ਉਹਦੇ ਵਿੱਚ ਔਰ ਲੋਕ ਜਿਹੜੇ ਨੇ ਉਸ ਚੀਜ਼ ਨੂੰ ਪਸੰਦ ਕਰਨ। ਬਾਕੀ ਨੈਗੇਟਿਵਿਟੀ ਤੇ ਪੋਜ਼ਿਟਿਵਿਟੀ ਇਹ ਪੈਰਲਲ ਚੱਲਦੀਆਂ ਨੇ ਹਰ ਇੱਕ ਫੀਲਡ ਦੇ ਵਿੱਚ। ਜ਼ਰੂਰੀ ਨਹੀਂ ਸੋਸ਼ਲ ਮੀਡੀਆ ਹੋਵੇ ਜਾਂ ਫਿਲਮ ਇੰਡਸਟਰੀ ਹੋਵੇ ਜਾਂ ਸੈਲੀਬ੍ਰਿਟੀਜ਼ ਦੇ ਨਾਲ ਹੋਵੇ, ਹਰ ਜਗ੍ਹਾ ਤੇ ਉਸੇ ਤਰ੍ਹਾਂ ਇੱਥੇ ਵੀ ਚੱਲ ਰਹੀ ਹੈ।
ਜਿਵੇਂ ਤੁਸੀਂ ਇੱਕ ਗੱਲ ਕਹੀ ਕਿ ਜਿਹੜੇ ਗੰਦ ਵਗੈਰਾ ਕੋਈ ਵੀ ਚੀਜ਼ ਹੁੰਦੀ ਹੈ, ਲੋਕੀ ਜ਼ਿਆਦਾ ਦੇਖਦੇ ਨੇ, ਕਿ ਤੁਹਾਨੂੰ ਨਹੀਂ ਲੱਗਦਾ ਕਿਤੇ ਇਸੀ ਚੱਕਰ ਦੇ ਵਿੱਚ ਲੋਕ ਆਪਣੀ ਜਿਹੜੀ ਇਮੇਜ ਉਸ ਦਾ ਧਿਆਨ ਨਹੀਂ ਦਿੰਦੇ, ਅਸੀਂ ਜੋ ਮਰਜ਼ੀ ਕਰੀਏ, ਅਸੀਂ ਬਸ ਫੇਮਸ ਹੋਣਾ, ਇਸ ਚੀਜ਼ ਵੱਲ ਜ਼ਿਆਦਾ ਜਾ ਰਹੇ ਨੇ?
ਵਾਇਰਲ ਕੰਟੈਂਟ ਦੇਖਿਆ ਜਾਂਦਾ, ਇੱਕ ਦੀ ਰੀਲ, ਇੱਕ ਪੋਸਟ, ਇੱਕ ਕੰਟੈਂਟ ਵਾਇਰਲ ਹੋ ਜਾਂਦਾ ਤਾਂ ਸਾਰੇ ਸੋਚਦੇ ਕਿ ਚਲੋ ਜੀ ਇਹ ਆਡੀਓ ਕਲਿੱਪ ਚੁਣ ਲੈਂਦੇ ਆ, ਜਾਂ ਕ੍ਰੀਏਟਰ ਜੇ ਇੱਕ ਫੇਮਸ ਹੋ ਰਿਹਾ, ਟਰਾਂਸਜੈਂਡਰ ਬਣ ਕੇ ਆਪਣੇ ਆਪ ਨੂੰ ਸ਼ੋਅ ਕਰ ਰਿਹਾ ਕਿ ਮੈਂ ਜੀ ਮੇਲ ਆ ਤੇ ਮੈਂ ਫੀਮੇਲ ਬਣਨਾ ਮੈਨੂੰ ਪਸੰਦ ਹੈ ਤਾਂ ਮੈਂ ਉਵੇਂ ਪ੍ਰੈਜ਼ੈਂਟ ਕਰਾਂਗਾ, ਉਹਨੂੰ ਦੇਖ ਕੇ ਚਾਰ ਜਾਣੇ ਹੋਰ ਨਾਲ ਖੜੇ ਹੋ ਜਾਂਦੇ, ਜੋ ਕਿ ਸੁਸਾਇਟੀ ਨੂੰ ਇੱਕ ਸ਼ਾਇਦ ਗਲਤ ਮੈਸੇਜ ਵੀ ਦੇ ਰਹੇ ਹੈ। ਬੱਚੇ ਬਹੁਤ ਸਾਰੇ ਜਿਹੜੇ ਨੇ ਇੰਸਟਾਗ੍ਰਾਮ ਯੂਜ਼ ਕਰਦੇ ਨੇ, ਮਾਈਨਰਸ ਯੂਜ਼ ਕਰਦੇ ਨੇ, ਟਿਕਟੌਕ ਤੋਂ ਪਿੱਛਾ ਛੁਡਾ ਕੇ ਇੰਸਟਾਗ੍ਰਾਮ ਦੀ ਰੀਲਸ ਨੇ ਮੈਨੂੰ ਲੱਗਦਾ ਘਰ ਘਰ ਦੇ ਵਿੱਚ ਕਿਤੇ ਨਾ ਕਿਤੇ ਤਬਾਹੀ ਮਚਾਣੀ ਸ਼ੁਰੂ ਕਰ ਦਿੱਤੀ ਹੈ। ਚਿੰਗਾਰੀ ਜਿਹੜੀ ਹੈ ਲੱਗ ਚੁੱਕੀ ਹੈ, ਪਰ ਰੋਕ ਉੱਥੇ ਵੀ ਹੋ ਸਕਦੀ ਜਿੱਥੇ ਤੁਹਾਡਾ ਕੰਟੈਂਟ ਤੁਹਾਡੀ ਚੋਇਸ ਦੇ ਅਕੋਰਡਿੰਗ ਹੋਣਾ ਸ਼ੁਰੂ ਹੋ ਜਾਏ। ਬਹੁਤ ਸਾਰੇ ਕ੍ਰੀਏਟਰਸ ਇੱਦਾਂ ਨੇ ਜਿਹੜੇ ਕਿ ਸ਼ਾਇਦ ਤੁਹਾਨੂੰ ਕੁਛ ਨਾ ਕੁਛ ਸਿਖਾ ਦਿੰਦੇ ਨੇ, ਪਰ ਮੈਨੂੰ ਲੱਗਦਾ ਹੈ ਪ੍ਰਮੋਸ਼ਨ ਵਾਲੀ ਜਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ ਨਾ, ਕਿ ਇੱਕ ਰੀਲ, ਇੱਕ ਗਾਣਾ, ਇੱਕ ਹਰ ਇੱਕ ਚੀਜ਼ ਨੂੰ ਪ੍ਰਮੋਟ ਕਰਕੇ ਚੱਲਣਾ, ਉਹ ਕਿੱਥੇ ਇੰਸਟਾਗ੍ਰਾਮ ਜਿਹੜਾ ਹੈ ਇੱਕ ਉਹਨਾਂ ਦੇ ਅਕੋਰਡਿੰਗਲੀ ਉਹ ਕਮਾਈ ਦਾ ਸਾਧਨ ਹੈ, ਪਰ ਤੁਹਾਡੇ ਅਕੋਰਡਿੰਗ ਸ਼ਾਇਦ ਤੁਹਾਡੇ ਬ੍ਰੇਨ 'ਤੇ ਉਹ ਇੰਨਾ ਇਫੈਕਟ ਕਰੇਗਾ, ਤੁਹਾਡੀ ਮੈਂਟਲ ਹੈਲਥ ਜਿਹੜੀ ਉਸ ਦੇ ਨਾਲ ਇਫੈਕਟ ਹੋ ਸਕਦੀ ਹੈ। ਅਤੇ ਹਰ ਇੱਕ ਕੋਈ ਇਹੀ ਚਾਹੂਗਾ ਕਿ ਮੈਂ ਉੱਠ ਕੇ ਇੰਸਟਾਗ੍ਰਾਮ 'ਤੇ ਰੀਲ ਬਣਾਵਾਂ, ਮੈਂ ਕਿਉਂ ਨਹੀਂ ਪ੍ਰਮੋਸ਼ਨ ਕਰ ਸਕਦਾ, ਮੈਂ ਵਾਇਰਲ ਕਿਉਂ ਨਹੀਂ ਹੋ ਸਕਦਾ, ਮੈਂ ਕੰਟੈਂਟ ਕਿਉਂ ਨਹੀਂ ਚੋਇਸ ਆਪਣੀ ਕਰ ਸਕਦਾ ਅਤੇ ਕਿਵੇਂ ਨਹੀਂ ਅੱਗੇ ਆ ਸਕਦਾ। ਵਾਇਰਲ ਕੰਟੈਂਟ ਜਿਹੜਾ ਇਸੇ ਤਰੀਕੇ ਦੇ ਨਾਲ ਚੂਜ਼ ਕੀਤਾ ਜਾ ਸਕਦਾ ਹੈ।
ਜੀ, ਤੇ ਇੱਕ ਹੋਰ ਪੁੱਛਣਾ ਚਾਹਾਂਗੀ ਕਿ ਜੋ ਇਨਫਲੂਐਂਸਰ ਵਰਡ ਜ਼ਿਆਦਾ ਚਾਹੁਣ ਲਈ ਲੋਕ ਕਹਿੰਦੇ ਨੇ ਕਿ ਅਸੀਂ ਫੇਮਸ ਹੋਣਾ ਹੈ, ਕਿਤੇ ਨਾ ਕਿਤੇ ਇਸ ਦੇ ਨਾਲ ਇੱਕ ਪੈਸਾ ਵੀ ਹੈਗਾ ਕਿ ਸਾਡੀ ਇੱਕ ਕਮਾਈ ਦਾ ਸਾਧਨ ਬਹੁਤ ਵਧੀਆ ਹੈ, ਕਿਉਂਕਿ ਇਹ ਦੇਖਿਆ ਹੋਊਗਾ ਜਿਹੜੇ ਸਟਾਰਸ ਨੇ, ਸੈਲੀਬ੍ਰਿਟੀ, ਉਹਨਾਂ ਨਾਲੋਂ ਵੱਧ ਤਾਂ ਇਨਫਲੂਐਂਸਰਸ ਕਮਾ ਰਹੇ ਨੇ। ਕਿਤੇ ਇਸ ਚੱਕਰ ਦੇ ਵਿੱਚ ਲੋਕ ਜ਼ਿਆਦਾ ਨਹੀਂ ਕਹਿੰਦੇ ਕਿ ਅਸੀਂ ਜੋ ਮਰਜ਼ੀ ਕਰੀਏ, ਅਸੀਂ ਬਸ ਪੈਸਾ ਕਮਾਉਣਾ ਹੈ?
ਦੇਖੋ ਜੀ, ਮੈਂ ਇੱਕ ਚੀਜ਼ ਸਪਸ਼ਟ ਜਾਣਦਾ ਕਿ ਜੇ ਤੁਹਾਡੇ ਕੋਲ ਕੋਈ ਕਲਾ ਹੈ, ਤੁਹਾਡੇ ਕੋਲ ਕੋਈ ਆਰਟ ਹੈ, ਪੈਸਾ ਤੁਹਾਡੇ ਪਿੱਛੇ ਪਿੱਛੇ ਭੱਜਿਆ ਆਏਗਾ, ਬਸ਼ਰਤੇ ਤੁਹਾਡੇ ਕੋਲ ਉਹ ਕਲਾ ਜਿਹੜੀ ਆ ਉਹ ਉਹ ਵਧੀਆ ਹੋਣੀ ਚਾਹੀਦੀ ਹੈ, ਵਰਤਾਰਾ ਵਧੀਆ ਹੋਣਾ ਚਾਹੀਦਾ।
ਦੇਖਿਆ ਜਾਂਦਾ ਬਾਲੀਵੁੱਡ ਦੀਆਂ ਕਈ ਫਿਲਮਾਂ ਆਈਆਂ, ਕਈ ਕਈ ਸੌ ਕਰੋੜ ਉਹਨਾਂ ਦਾ ਬਜਟ ਸੀਗਾ, ਬਣਾਈਆਂ ਗਈਆਂ, ਪਰ ਟੋਟਲੀ ਫਲਾਪ ਹੋਈਆਂ। ਚਾਹੇ ਜਿਹੜੇ ਵੱਡੇ ਹੀਰੋਜ਼ ਨੇ, ਸ਼ਾਹਰੁਖ ਖਾਨ ਹੋ ਜਾਣ, ਸਲਮਾਨ ਖਾਨ ਹੋ ਜਾਣ, ਸੈਫ ਅਲੀ ਖਾਨ ਹੋ ਜਾਣ, ਉਹਨਾਂ ਦੇ ਉੱਪਰ ਪੈਸਾ ਲਾ ਕੇ ਵੀ ਉਹ ਨਹੀਂ ਚੱਲੀਆਂ। ਕਈ ਵਾਰ ਕੀ ਹੁੰਦਾ, ਛੋਟੇ ਜਿਹੇ ਬਜਟ ਵਾਲੀ ਫਿਲਮ ਆ, ਉਹ ਇੰਨਾ ਕਮਾ ਜਾਂਦੀ ਆ, ਅਨਐਕਸਪੈਕਟਡ ਹੁੰਦਾ। ਸੋ ਇਸੇ ਤਰ੍ਹਾਂ ਇਹ ਪਲੇਟਫਾਰਮ ਹੈ, ਬਸ ਇਹ ਕਹਿ ਸਕਦਾ ਕਿ ਬਾਲੀਵੁੱਡ ਔਰ ਪਾਲੀਵੁੱਡ ਦਾ ਇੱਕ ਛੋਟਾ ਪਲੇਟਫਾਰਮ ਸੋਸ਼ਲ ਮੀਡੀਆ। ਜੇਕਰ ਤੁਸੀਂ ਦੇਖੋ, ਦੋ ਹੀ ਚੀਜ਼ਾਂ ਨੇ, ਜਾਂ ਤਾਂ ਤੁਸੀਂ ਵਧੀਆ ਚੀਜ਼ ਪਬਲਿਸ਼ ਕਰੋ ਤੇ ਕਮਾਈ ਦਾ ਕੋਈ ਤੁਹਾਨੂੰ ਫਿਕਰ ਨਾ ਹੋਵੇ, ਪੈਸੇ ਆਉਣ ਨਾ ਆਉਣ, ਪਰ ਤੁਹਾਡਾ ਇੱਕ ਮੋਟਿਵ ਹੋਵੇ ਕਿ ਤੁਸੀਂ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ।
ਬਿਲਕੁਲ ਬਿਲਕੁਲ।
ਦੂਜੇ ਪਾਸੇ ਇਹ ਚੀਜ਼ ਆ ਜਾਂਦੀ ਹੈ ਕਿ ਮੈਂ ਪੈਸੇ ਕਮਾਉਣਾ, ਚਾਹੇ ਉਹਦੇ ਉੱਪਰ ਮੈਂ ਨੰਗੇਜ਼ ਜਿਹੜਾ ਪਬਲਿਸ਼ ਕਰਾਂ, ਚਾਹੇ ਮੈਂ ਗਾਲੀ ਗਲੋਚ ਕਰਾਂ, ਚਾਹੇ ਮੈਂ ਗੰਦ ਮੰਦ ਜੋ ਵੀ ਹੈ, ਸਿਰਫ ਔਰ ਸਿਰਫ ਮੋਟਿਵ ਜਿਹੜਾ ਪੈਸਾ। ਇਹ ਦੋ ਹੀ ਰਸਤੇ ਨੇ, ਇਹ ਤੁਸੀਂ ਚੁਣਨਾ ਹੈ। ਕਿਉਂਕਿ ਦੇਖੋ, ਜੇਕਰ ਚੰਗਾ ਕੰਟੈਂਟ ਤੁਸੀਂ ਸਮਾਜ ਨੂੰ ਦੋਗੇ ਤਾਂ ਤੁਹਾਡੀ ਵਾਹਵਾਹੀ ਹੋਏਗੀ, ਤੁਸੀਂ ਲੰਮੇ ਸਮੇਂ ਤੱਕ ਚੱਲੋਗੇ, ਤੁਹਾਨੂੰ ਓਪਰਚੁਨਿਟੀਜ਼ ਬਹੁਤ ਮਿਲਣਗੀਆਂ। ਪਰ ਜੇਕਰ ਤੁਸੀਂ ਗਲਤ ਚੀਜ਼ਾਂ ਜਿਹੜੀਆਂ ਪਬਲਿਸ਼ ਕਰੋਗੇ, ਨੈਗੇਟਿਵਿਟੀ ਫੈਲਾਓਗੇ, ਤਾਂ ਫਿਰ ਉਹ ਤੁਹਾਡੀ ਲੰਮੀ ਦੌੜ ਦੀ, ਪੈਸਾ ਤੁਸੀਂ ਜ਼ਰੂਰ ਥੋੜਾ ਬਹੁਤ ਕਮਾ ਸਕਦੇ ਹੋ। ਕਈ ਅਜਿਹੇ ਨਾਮ ਹੈਗੇ, ਮੈਂ ਨਾਮ ਲੈ ਕੇ ਨਹੀਂ ਕਿਸੇ ਨੂੰ ਟਾਰਗੇਟ, ਫਿਰ ਕਹਿਣਗੇ ਟਾਰਗੇਟ ਕਰਦੇ ਆ। ਸਭ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮ ਜਿਹੜਾ ਬਣਿਆ ਆਪਣਾ ਆਪਣਾ ਮੈਸੇਜ ਕਨਵੇ ਕਰਨ ਵਾਸਤੇ, ਪਰ ਲੋਕ ਜੇਕਰ ਇਸ ਦਾ ਮਿਸਯੂਜ਼ ਕਰਨਗੇ ਤਾਂ ਉਹ ਕਿਤੇ ਨਾ ਕਿਤੇ ਤੁਹਾਡੇ ਲਈ ਵੀ ਨੁਕਸਾਨਦੇਹ ਹੈ। ਤੁਸੀਂ ਲੰਮੀ ਰੇਸ ਦੇ ਘੋੜੇ ਨਹੀਂ ਬਣ ਸਕਦੇ, ਤੁਸੀਂ ਬਹੁਤ ਜਲਦੀ ਨੀਚੇ ਆ ਜਾਓਗੇ। ਬੇਸ਼ੱਕ ਥੋੜੇ ਸਮੇਂ ਲਈ ਪੈਸਾ ਕਮਾ ਲਓਗੇ, ਪਰ ਜੇਕਰ ਤੁਸੀਂ ਚੰਗਾ ਕੰਟੈਂਟ ਦੋਗੇ, ਲੰਮਾ ਚੱਲੋਗੇ ਤੇ ਓਪਰਚੁਨਿਟੀਜ਼ ਬਹੁਤ ਹੋਣਗੀਆਂ ਤੁਹਾਡੇ ਕੋਲ, ਕਿਉਂਕਿ ਲੋਕ ਤੁਹਾਨੂੰ ਪਸੰਦ ਕਰਨਗੇ।
ਜੀ, ਐਂਡ ਤੇ ਪ੍ਰਬਲੀਨ ਤੋਂ ਮੈਂ ਸਿਰਫ ਕਹਿਣਾ ਚਾਹੂੰਗੀ, ਤੁਸੀਂ ਐਂਡ ਤੇ ਕੀ ਕਹਿਣਾ ਚਾਹੋਗੇ ਕਿ ਜਿਸ ਤਰ੍ਹਾਂ ਅਮਨ ਭਾਟੀਆ ਦੀ ਵੀ ਗੱਲ ਕੀਤੀ, ਸੰਧੂ ਦੀ ਵੀ ਗੱਲ ਕੀਤੀ, ਉੱਥੇ ਅਮਨ ਭਾਟੀਆ ਨੂੰ ਜਿੱਥੇ ਬਹੁਤ ਜ਼ਿਆਦਾ ਲੋਕ ਵਿਰੋਧ ਕਰਦੇ ਨੇ, ਉੱਥੇ ਕਈ ਲੋਕ, ਕੋਈ ਕਈ ਸੈਕਸ਼ਨ ਇਹ ਵੀ ਹੈ ਲੋਕਾਂ ਦਾ ਜੋ ਕਹਿੰਦੇ ਨੇ ਉਹ ਐਟਲੀਸਟ ਜੋ ਮਰਜ਼ੀ ਕਰਨ ਆਪਣੀ ਲਾਈਫ ਦੇ ਵਿੱਚ, ਆਪਾਂ ਨੂੰ ਕੀ। ਤਾਂ ਐਂਡ ਦੇ ਵਿੱਚ ਤੁਸੀਂ ਇਹਨੂੰ ਸਮ ਅਪ ਕਰਨ ਲਈ ਕੀ ਕਹਿਣਾ ਚਾਹੋਗੇ?
ਸਮਾਂ ਇਸ ਤਰੀਕੇ ਨਾਲ ਹੋ ਸਕਦਾ ਹੈ ਕਿ ਕੰਟੈਂਟ ਦੀ ਜੇ ਤੁਸੀਂ ਦੇਖਣਾ ਜੋ ਪਸੰਦ ਕਰੋਗੇ, ਉਹੀ ਤੁਹਾਡੇ ਅੱਗੇ ਆਏਗਾ। ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਜੇ ਤੁਸੀਂ ਇੱਕ ਰੀਲ ਨੂੰ ਇੱਕ ਵਾਰੀ ਦੇਖਿਆ, ਉਸ ਤੇ ਕਮੈਂਟ ਕਰਤਾ, ਉਸ ਨੂੰ ਲਾਈਕ ਕਰਤਾ ਜਾਂ ਉਸ ਨੂੰ ਦੁਬਾਰਾ ਦੇਖ ਵੀ ਲਿਆ, ਤਾਂ ਤੁਹਾਡੇ ਇੰਸਟਾਗ੍ਰਾਮ ਇੰਨੀ ਪਾਵਰਫੁਲ ਹੈ ਨਾ ਕਿ ਤੁਹਾਡੇ ਅੱਗੇ ਉਹਦੀਆਂ ਹੀ ਚਾਰ ਪੰਜ ਰੀਲਸ ਆਉਣਗੀਆਂ। ਕੰਟੈਂਟ ਨੂੰ ਦੇਖਣਾ ਕਿਵੇਂ ਹੈ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਇੱਕ ਸੋਚ ਜਿਹੜੀ ਆਪਣੇ ਮਨ ਦੇ ਅੰਦਰ ਧਾਰ ਕੇ ਬੈਠੇ ਹੋ ਕਿ ਹਰ ਚੀਜ਼ ਨੂੰ ਨੈਗੇਟਿਵਿਟੀ ਨਾਲ ਦੇਖਣਾ ਜਾਂ ਹਰ ਚੀਜ਼ ਨੂੰ ਸਿਰਫ ਪੋਜ਼ਿਟਿਵਿਟੀ ਨਾਲ ਦੇਖਣਾ, ਜਿਵੇਂ ਸਰ ਨੇ ਦੱਸਿਆ ਕਿ ਕਮੈਂਟ ਸੈਕਸ਼ਨ ਜਿਹੜਾ ਸਾਰਾ ਮੈਟਰ ਕਰਦਾ ਹੈ, ਐਟ the last ਇਹੀ ਮੈਟਰ ਕਰਦਾ। ਜੇ ਤੁਸੀਂ ਉਸ ਨੂੰ ਪੋਜ਼ਿਟਿਵਿਟੀ ਨਾਲ ਲੈਣਾ ਚਾਹੁੰਦੇ ਹੋ ਤੇ ਤੁਹਾਡੇ ਅੰਦਰ ਵੀ ਕਹਿ ਲਓ ਵੀ ਪੋਜ਼ਿਟਿਵਿਟੀ ਹੀ ਆਏਗੀ। ਜੇ ਤੁਸੀਂ ਨੈਗੇਟਿਵਿਟੀ ਨਾਲ ਦੇਖਦੇ ਹੋ ਤਾਂ ਉਹ ਨੈਗੇਟਿਵਿਟੀ ਦੇ ਨਾਲ ਆਏਗੀ। ਬਾਕੀ ਕੰਟੈਂਟ ਦੀ ਤਾਂ ਵਾਸਟ ਵੈਰਾਈਟੀ ਹੈ, ਬਹੁਤ ਸਾਰੀਆਂ ਚੀਜ਼ਾਂ ਇੰਸਟਾਗ੍ਰਾਮ ਤੇ ਬਹੁਤ ਕੁਝ ਦੇਖਣ ਨੂੰ ਮਿਲਦਾ, ਜਿਸ ਨੂੰ ਤੁਸੀਂ ਆਪਣੇ ਹੱਥਾਂ ਦੇ ਨਾਲ ਹੀ ਚੋਇਸ ਕਰ ਸਕਦੇ ਹੋ ਵੀ ਕਿਵੇਂ ਤੁਸੀਂ ਉਸ ਨੂੰ ਦੇਖਣਾ ਪਸੰਦ ਕਰਦੇ ਹੋ, ਕਿਹੜੀ ਕੰਟੈਂਟ ਵੈਰੀਫਾਈ ਕਰਨਾ ਚਾਹੁੰਦੇ ਹੋ। ਬਹੁਤ ਸਾਰੇ ਤੁਹਾਡੇ ਅੱਗੇ ਸਰਚ ਆਪਸ਼ਨ ਦੇ ਵਿੱਚ ਵੀ ਆਉਂਦਾ ਕਿ ਤੁਸੀਂ ਕਿਹੜੀਆਂ ਚੀਜ਼ਾਂ ਦੇਖਦੇ ਹੋ, ਐਡਵੈਂਚਰ ਜਿਹੜੇ ਆ ਦੇਖਣਾ ਪਸੰਦ ਕਰਦੇ ਹੋ, ਲਾਈਫ ਸਟਾਈਲ ਦੇਖਣਾ ਪਸੰਦ ਕਰਦੇ ਹੋ ਜਾਂ ਆਡੀਓ ਕਲਿੱਪਸ, ਕਾਮੇਡੀ ਦੇਖਣਾ ਪਸੰਦ ਕਰਦੇ ਹੋ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਿਰਫ ਤੁਹਾਡੇ ਉੱਤੇ ਹੀ ਡਿਪੈਂਡ ਕਰਦੀਆਂ ਨੇ। ਸੋ ਸੋਸ਼ਲ ਮੀਡੀਆ ਦੇ ਇਸ ਯੁੱਗ ਦੇ ਵਿੱਚ ਆਪਣੀ ਮੈਂਟਲ ਹੈਲਥ ਦਾ ਕਿਵੇਂ ਧਿਆਨ ਰੱਖਣਾ ਹੈ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਕੰਟੈਂਟ ਨੂੰ ਵਾਈਜ਼ਲੀ ਚੋਇਸ ਕਰਨਾ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਔਰ ਬਹੁਤ ਜਿਹੜੀ ਚੀਜ਼ਾਂ ਨੇ ਤੁਹਾਡੀ ਚੋਇਸ ਦੇ ਉੱਤੇ ਹੀ ਡਿਪੈਂਡ ਕਰਦੀਆਂ ਨੇ। ਤਾਂ ਜ਼ਰੂਰ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਆਪਣੇ ਓਪੀਨੀਅਨ ਵੀ ਰੱਖਣੇ ਜ਼ਰੂਰੀ ਵੀ ਨੇ ਔਰ ਕਹਿ ਲਓ ਵੀ ਫਾਇਦਾ ਵੀ ਇਸੇ ਚੀਜ਼ ਦੇ ਨਾਲ ਹੁੰਦਾ ਹੈ। ਸਿਰਫ ਓਪੀਨੀਅਨਸ ਅੰਦਰ ਰੱਖਣ ਦੇ ਨਾਲ ਨਹੀਂ, ਓਪੀਨੀਅਨ ਬਾਹਰ ਰੱਖਣ ਦੇ ਨਾਲ ਵੀ ਜਿਹੜਾ ਤੁਹਾਡਾ ਵੀ ਫਾਇਦਾ ਹੋਏਗਾ ਤੇ ਜਿਹੜੇ ਕੰਟੈਂਟ ਬਣਾ ਰਹੇ ਸ਼ਾਇਦ ਉਹਨਾਂ ਨੂੰ ਕਿਤੇ ਨਾ ਕਿਤੇ ਇਹਦੇ ਨਾਲ ਮੋਟੀਵੇਸ਼ਨ ਮਿਲਦੀ ਕਿ ਜੀ ਅਸੀਂ ਕੁਝ ਸਹੀ ਕਰ ਰਹੇ ਹਾਂ, ਜਾਂ ਕਿਵੇਂ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਇੱਕ ਦੋ ਵੀਡੀਓਜ਼ ਦੇ ਵਿੱਚ ਵੀ ਸਾਨੂੰ ਕਿਸ ਤਰੀਕੇ ਦਾ ਕੰਟੈਂਟ ਪੇਸ਼ ਕਰਨਾ ਹੋਏਗਾ।
ਤਾਂ ਇਹ ਮੁੱਕਦੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਅਸੀਂ ਗੱਲਬਾਤ ਕੀਤੀ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਕੰਟੈਂਟ ਹੁੰਦੇ ਆ, ਕਈ ਲੋਕਾਂ ਨੂੰ ਨਹੀਂ ਪਸੰਦ ਆਉਂਦੇ, ਬਹੁਤ ਗਾਲਾਂ ਵੀ ਕੱਢੀਆਂ ਜਾਂਦੀਆਂ, ਪਰ ਉੱਥੇ ਕੁਝ ਇਨਫਲੂਐਂਸਰ ਇਸ ਤਰ੍ਹਾਂ ਲੈ ਲੈਂਦੇ, ਕੁਝ ਨਹੀਂ ਹੁੰਦਾ ਕਿ ਅਸੀਂ ਤਾਂ ਪੈਸਾ ਕਮਾਉਣਾ ਹੈ, ਪਰ ਲੋਕ ਸਾਨੂੰ ਜਿਹੜਾ ਕਿ views ਦੇ ਰਹੇ ਨੇ, ਉਹੀ ਚੀਜ਼ ਉਹਨਾਂ ਲਈ ਮੈਟਰ ਕਰਦੀ ਹੈ। ਪਰ ਉਹ ਖੁਦ ਤੇ ਜਿਹੜਾ ਕਿ ਦੇਖਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਕੀ ਦੇਖਣਾ ਚਾਹੁੰਦੇ ਹੋ। ਅਗਰ ਤੁਸੀਂ ਉਸ ਚੀਜ਼ ਨੂੰ ਹਾਈਪ ਕਰ ਰਹੇ ਹੋ, ਉਸ ਚੀਜ਼ ਤੇ ਕਮੈਂਟ ਕਰ ਰਹੇ ਹੋ, ਉਸ ਚੀਜ਼ ਨੂੰ ਉਹ ਬੰਦਾ ਉਸੇ ਤਰ੍ਹਾਂ ਲੈ ਰਿਹਾ, ਉਸ ਲਈ ਤਾਂ ਉਹ ਅਚੀਵਮੈਂਟ ਹੈ, ਚਾਹੇ ਜੋ ਮਰਜ਼ੀ। ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਸ ਕੰਟੈਂਟ ਨੂੰ ਜਿਹੜਾ ਅੱਗੇ ਤੱਕ ਲਿਆਉਣਾ, ਕਿਸ ਕੰਟੈਂਟ ਨੂੰ ਤੁਸੀਂ ਵਾਇਰਲ ਕਰਨਾ। ਤਾਂ ਹੋਰ ਵਧੀਆ ਅਪਡੇਟਸ ਲਈ ਤੁਸੀਂ ਦੇਖਦੇ ਹੋ Ludhiana Times.